A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਨਮ ਅਸ਼ਟਮੀ, ਕ੍ਰਿਸ਼ਨ ਜਨਮ ਅਸ਼ਟਮੀ ਨੇੜੇ ਆ ਰਹੀ ਹੈ। ਇਸ ਸੰਬੰਧ ਦੇ ਵਿੱਚ ਜੋ ਲੱਡੂ ਗੋਪਾਲ ਜੀ ਦੀਆਂ ਅਤੇ ਕ੍ਰਿਸ਼ਨ ਜੀ ਦੀਆਂ ਡਰੈਸਾਂ ਨੇ, ਇਸ ਵੇਲੇ ਅਸੀਂ ਪਹੁੰਚੇ ਹਾਂ ਰਿੱਕੀ ਦੀ ਹੱਟੀ, ਮੇਨ ਬਾਜ਼ਾਰ ਕੁਰਾਲੀ। ਇੱਥੇ ਜੋ ਇਹਨਾਂ ਕੋਲ ਡਰੈਸਾਂ ਨੇ, ਝੂਲੇ ਨੇ ਕ੍ਰਿਸ਼ਨ ਜੀ ਦੇ ਤੇ ਸਾਰੇ ਵਸਤਰ ਨੇ ਅਤੇ ਬੰਸਰੀਆਂ ਲਾ ਲਓ, ਮਾਲਾ ਲਾ ਲਓ, ਸਾਰਾ ਸਮਾਨ ਇਹਨਾਂ ਕੋਲ ਅਵੇਲੇਬਲ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ ਗਰਵਿਸ਼ ਗੁਪਤਾ ਜੀ ਦੇ ਨਾਲ, ਜੋ ਇਸ ਦੁਕਾਨ ਤੇ ਬੈਠੇ ਨੇ। ਇਹ ਰਿੱਕੀ ਦੀ ਹੱਟੀ ਹੈ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਕੋਲ ਜੋ ਸਮਾਨ ਹੈ। ਤੇ ਹਾਂਜੀ ਗਰਵਿਸ਼ ਜੀ, ਕੀ ਹਾਲ ਹੈ ਜਨਾਬ?
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਸਾਡੀ ਦੁਕਾਨ 'ਚ, ਰਿੱਕੀ ਦੀ ਹੱਟੀ 'ਚ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਜਨਮ ਅਸ਼ਟਮੀ ਬਿਲਕੁਲ ਨੇੜੇ ਆ ਚੁੱਕੀ ਹੈ।
ਬਿਲਕੁਲ।
ਤੇ ਤੁਸੀਂ ਸਾਰੇ ਵਸਤਰ ਰੱਖਦੇ ਆ, ਬੰਸਰੀਆਂ, ਮਾਲਾ, ਲੱਡੂ ਗੋਪਾਲ, ਹਨਾ, ਸਾਰਾ ਕੁਝ ਰੱਖਦੇ ਹੋ।
ਜੀ, ਬਿਲਕੁਲ।
ਤੇ ਥੋੜਾ ਜਿਹਾ ਦਿਖਾਓ ਫਿਰ ਅੱਜ ਸਾਨੂੰ।
ਸਾਡੇ ਕੋਲ ਇਸ ਦੁਕਾਨ 'ਚ ਜੀ ਕ੍ਰਿਸ਼ਨ ਜੀ ਦੀ ਇੱਕ ਛੋਟੀ ਜਿਹੀ ਪਿੰਨ ਤੋਂ ਲੈ ਕੇ ਜੀ ਬੜੇ ਤੋਂ ਬੜੀ ਚੀਜ਼ ਤੱਕ ਸਾਰੀ ਅਵੇਲੇਬਲ ਹੈ।
ਜੀ।
ਕ੍ਰਿਸ਼ਨ ਜੀ ਦੇ ਵਾਲ, ਬਿੰਦੀ, ਈਅਰਿੰਗ ਹੋ ਗਏ, ਪਾਇਲ ਹੋ ਗਈ, ਕਮਰਬੰਦ ਹੋ ਗਿਆ, ਅੱਖਾਂ ਹੋ ਗਈਆਂ। ਇੱਕ ਹੋਰ ਗੱਲ ਮੈਂ ਦੱਸਣਾ ਚਾਹੂੰਗਾ ਜੀ, ਸਾਡੇ ਕੋਲ 0 ਸਾਈਜ਼ ਤੋਂ ਲੈ ਕੇ 10 ਨੰਬਰ ਤੱਕ ਲੱਡੂ ਗੋਪਾਲ ਜੀ ਜਾਂ ਲੱਲਾ ਹੋਵੇ, ਉਹਨਾਂ ਦੀ ਅੱਖਾਂ ਫ੍ਰੀ ਚ ਦਿੱਤੀਆਂ ਜਾਂਦੀਆਂ ਜੀ।
ਹਾਂਜੀ। ਜੀ।
ਕਈ ਵਾਰ ਕਿਆ ਹੁੰਦਾ ਜੀ, ਮੂਰਤੀ ਦੀ ਅੱਖ ਗਿਰ ਜਾਂਦੀ ਹੈ ਜਾਂ ਖਰਾਬ ਹੋ ਜਾਂਦੀ ਹੈ।
ਅੱਛਾ ਜੀ। ਹਾਂਜੀ।
ਉਹ ਖੰਡਿਤ ਦੀ ਜਗ੍ਹਾ ਅਸੀਂ ਨਵੀਂ ਅੱਖ ਦਿੰਦੇ ਹਾਂ ਫ੍ਰੀ ਆਫ ਕਾਸਟ।
ਅੱਛਾ ਜੀ।
ਉਹਨਾਂ ਦਾ ਕੋਈ ਚਾਰਜ ਨਹੀਂ ਹੈਗਾ ਜੀ।
ਹਾਂਜੀ।
ਉਸ ਤੋਂ ਇਲਾਵਾ ਸਾਡੇ ਕੋਲ ਲੱਡੂ ਗੋਪਾਲ ਜੀ ਦੀ ਮੂਰਤੀਆਂ ਹੈਗੀਆਂ ਜੀ, ਵਿਦ ਮੇਕਅਪ ਤੇ ਵਿਦਆਊਟ ਮੇਕਅਪ ਵੀ ਹੈਗੀ ਹੈ।
ਜੀ।
ਤੇ ਜਿਵੇਂ ਆਹ ਹੈ ਜੀ, ਇਹ ਅਸ਼ਟ ਧਾਤੂ ਚ ਮੂਰਤੀ ਹੈ ਜੀ ਤੇ ਸਾਰਾ ਮੇਕਅਪ ਕੀਤਾ ਹੋਇਆ।
ਹਾਂਜੀ।
ਇਹ ਮੇਕਅਪ ਵਾਟਰਪ੍ਰੂਫ ਹੈ।
ਅੱਛਾ ਜੀ।
ਤੁਸੀਂ ਇਹਨੂੰ ਜਿੱਦਾਂ ਮਰਜ਼ੀ ਰਗੜੋ, ਜਿੱਦਾਂ ਮਰਜ਼ੀ ਵਾਸ਼ ਕਰੋ, ਕੋਈ ਦਿੱਕਤ ਨਹੀਂ ਆਏਗੀ।
ਅੱਛਾ ਜੀ।
ਅੱਜ ਆਪਾਂ ਆਪਣੇ ਡਰੈਸਿਸ ਦੀ ਸਾਰੀ ਕਲੈਕਸ਼ਨ ਦਿਖਾਵਾਂਗੇ ਜੀ। ਇਹ ਆਪਣਾ ਡਰੈਸਿਸ ਸਾਰੀ ਜਰਕਨ ਚ ਤੇ ਮਿਰਰ ਵਰਕ ਚ ਨੇ। ਜਿਵੇਂ ਆਹ ਡਰੈਸ ਹੋ ਗਈ, ਵਿਦ ਪਗੜੀ ਹੈ। ਆਹ ਡਰੈਸਿਸ ਆਪਾਂ ਨੂੰ ਸਾਰੇ ਸਾਈਜ਼ਸ ਮਿਲ ਜਾਣਗੇ ਜੀ, 1, 2, 3, 4 ਨੰਬਰ, ਸਾਰੇ ਵੱਡੇ ਤੋਂ ਵੱਡੇ ਸਾਈਜ਼, ਛੋਟੇ ਤੋਂ ਛੋਟਾ ਸਾਈਜ਼। ਇਹ ਸਾਰੀ ਹਾਈ ਰੇਂਜ ਡਰੈਸਿਸ ਹੈ। ਆਪਣੇ ਕੋਲ ਹਾਈ ਰੇਂਜ ਦੇ ਨਾਲ ਨਾਲ ਸਸਤੀ ਡਰੈਸਿਸ ਦੀ ਵੀ ਪੂਰੀ ਵੈਰਾਈਟੀ ਹੈ। ਆਹ ਦੇਖ ਸਕਦੇ ਹੋ ਜੀ, ਇਹ ਪੂਰਾ ਸੈੱਟ ਹੈ 1 ਤੋਂ 6 ਨੰਬਰ ਦਾ। ਇਹਦੇ ਵਿੱਚ ਆਹ ਵੀ ਡਿਜ਼ਾਈਨ ਆ ਜਾਏਗਾ, ਆਹ ਡਿਜ਼ਾਈਨ ਆ ਜਾਏਗਾ, ਉਸ ਤੋਂ ਬਾਅਦ ਇੱਕ ਆਹ ਡਿਜ਼ਾਈਨ ਆ ਜਾਏਗਾ। ਇਹ ਵਿਦ ਪਗੜੀ ਵੀ ਮਿਲ ਜੂ, ਵਿਦਆਊਟ ਪਗੜੀ ਵੀ ਮਿਲ ਜੂਗੀ। ਇਹਦੇ ਵਿੱਚ ਆਪਣੇ ਕੋਲ ਕ੍ਰਿਸ਼ਨ ਜੀ ਦੇ ਵਾਲ, ਕ੍ਰਿਸ਼ਨ ਜੀ ਦੀ ਲੱਕੜ ਦੀ ਮਧਾਣੀ, ਇਹ ਕਿਸੇ ਕੋਲ ਨਹੀਂ ਹੈਗੀ ਜੀ, ਪੂਰੇ ਕੁਰਾਲੀ 'ਚ ਐਕਸਕਲੂਸਿਵ ਹੈ। ਲੱਕੜ ਦੀ ਮਧਾਣੀ ਆ ਗਈ, ਕੈਰਮ ਬੋਰਡ ਆ ਗਿਆ, ਇਹ ਸਾਰੇ ਟੌਇਜ਼ ਆ ਗਏ ਇੱਕ ਤਰੀਕੇ ਨਾਲ। ਇਹ ਕ੍ਰਿਸ਼ਨ ਜੀ ਦਾ ਰੈਟਲ ਸੈੱਟ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਕ੍ਰਿਸ਼ਨ ਜੀ ਲਈ ਆ ਸਾਰੇ ਝੂਲੇ ਦੀ ਵੈਰਾਈਟੀ ਹੈ, ਪਿੱਛੇ ਦਿਖਾ ਦਿਓ ਜੀ ਇੱਕ ਵਾਰ ਉੱਪਰ ਵੀ। ਇਹ ਸਾਰੇ ਝੂਲਿਆਂ ਦੀ ਵੈਰਾਈਟੀ ਹੈ, ਬਿਸਤਰਾ ਦੀ ਵੈਰਾਈਟੀ ਹੈਗੀ ਹੈ ਜੀ। ਆਪਣੇ ਕੋਲ ਝੂਲੇ ਦੇ ਵਿੱਚ ਵਿੱਚ ਜੀ ਘੱਟ ਤੋਂ ਘੱਟ 300 ਵੈਰਾਈਟੀ ਹੈ ਅਲੱਗ-ਅਲੱਗ ਤਰ੍ਹਾਂ ਦੀ। ਇਹਦੇ ਵਿੱਚ ਆ ਸਾਰੇ ਲਾਰਜ ਸਾਈਜ਼ ਝੂਲੇ ਆ ਵਿਦ ਆ ਪਾਲਣਾ ਆ ਗਿਆ ਜੀ। ਆਪਣੇ ਕੋਲ ਸਟੀਲ ਦੇ ਝੂਲੇ ਆਏ ਜਿਹੜੇ ਨਵੇਂ ਅੱਜ ਕੱਲ। ਕਈ ਲੋਕ ਕਹਿੰਦੇ ਕਿ ਆਪਾਂ ਨੂੰ ਸਦਾਬਹਾਰ ਚਾਹੀਦਾ ਹੈ, ਤਾਂ ਦੇਖੋ ਆ ਸਟੀਲ ਦਾ ਝੂਲਾ ਆਇਆ ਨਵਾਂ। ਸਟੀਲ ਦੇ ਝੂਲੇ ਨਾਲ ਨਾਲ ਆਪਣੇ ਕੋਲ ਪਗੜੀਆਂ ਬਹੁਤ ਤਰ੍ਹਾਂ ਦੀਆਂ ਜੀ। ਪਗੜੀ ਦੇ ਕਾਫੀ ਸੈੱਟ ਹੈ ਆਪਣੇ ਕੋਲ। ਦੇਖੋ ਜੀ, ਪਗੜੀ ਦਾ ਡਿਜ਼ਾਈਨ ਦੇਖੋ। ਇਹ 3 ਨੰਬਰ ਦੀ ਪਗੜੀ ਹੈ ਜੀ। ਇਹ ਆਪਾਂ ਨੂੰ ਸਿਰਫ ਪਏਗੀ, ਇਹ 130 ਰੁਪਏ ਦੀ ਪਗੜੀ ਹੈ। ਸਾਰਾ ਮਿਰਰ ਵਰਕ ਹੈ ਤੇ ਜਰਕਨ ਵਰਕ ਹੈ। ਇਹ ਚ ਕਲਰ ਆਪਸ਼ਨ ਬਹੁਤ ਨੇ। ਐਦਾਂ ਹੀ ਆਪਣੇ ਕੋਲ ਕਾਫੀ ਵੈਰਾਈਟੀ ਹੈ। ਇਹਦੇ ਵਿੱਚ ਆਪਣੇ ਕੋਲ ਨਿੱਕਰ ਸੈੱਟ ਹੋ ਗਿਆ, ਕੋਟ ਸੈੱਟ ਹੋ ਗਿਆ ਕਾਨ੍ਹਾ ਜੀ ਦਾ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਅੱਗੇ ਜੁੱਤੀਆਂ ਦੇ ਬਹੁਤ ਹੈ ਜੀ, ਸਾਈਜ਼ ਸਾਰੇ ਹੈ, ਵਿਦ ਮੇਕਅਪ ਤੇ ਵਿਦਆਊਟ ਮੇਕਅਪ। ਦੇਖੋ ਜੀ, ਇਹ ਵਿਦ ਮੇਕਅਪ ਆ ਗਿਆ ਜੀ। ਇਹ 1100 ਚ ਪੰਜ ਧਾਤੂ ਦੀ ਹੈ। ਜਿਵੇਂ ਆਪ ਕਈ ਲੋਕ ਕਹਿੰਦੇ ਵੀ ਅਸੀਂ ਵਰਿੰਦਾਵਨ ਤੋਂ ਸਸਤੀ ਲੈ ਕੇ ਆਏ ਜੀ, ਉਹ ਅੰਦਰ ਤੋਂ ਖੋਖਲੀ ਮੂਰਤੀਆਂ ਹੁੰਦੀਆਂ। ਇਹ ਦੇਖੋ ਜੀ, ਹੁਣ ਇਹ ਅਸ਼ਟ ਧਾਤੂ ਚ ਆ ਗਿਆ ਜੀ। ਕ੍ਰਿਸ਼ਨ ਜੀ ਦੀ ਮੂਰਤੀ ਹੈ, ਲੱਡੂ ਗੋਪਾਲ ਜੀ ਦੀ, ਇਹ ਅਸ਼ਟ ਧਾਤੂ ਚ ਹੈ। ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਕਈ ਲੋਕਾਂ ਨੂੰ ਵਹਿਮ ਹੈ, ਗਲਤ ਮੂਰਤੀ ਪਰਚੇਜ਼ ਕਰ ਲੈਂਦੇ। ਜਿਨ੍ਹਾਂ ਦੇ ਹੱਥ 'ਚ ਲੱਡੂ ਆ, ਉਹ ਲੱਡੂ ਗੋਪਾਲ ਹੈ। ਜਿਨ੍ਹਾਂ ਦੇ ਹੱਥ ਦੋਨੋਂ ਨੀਚੇ ਆ, ਉਹ ਰਾਧਾ ਰਾਣੀ ਦੀ ਮੂਰਤੀ ਹੁੰਦੀ ਹੈ ਜੀ। ਬਾਕੀ ਇਹਦੇ ਵਿੱਚ ਆਪਣੇ ਕੋਲ ਹੋਰ ਬਹੁਤ ਵੈਰਾਈਟੀ ਹੈ। ਜਿੱਦਾਂ ਆਪਾਂ ਉਹ ਦਿਖਾ ਦਿੰਦੇ, ਲੱਲਾ ਜੀ ਦੀ ਮੂਰਤੀ ਹੈ ਬਲੂ ਰੰਗ 'ਚ, ਰਾਧਾ ਮਾਧਵ ਜੀ ਦਾ ਸੈੱਟ ਹੈ ਪੂਰਾ। ਇਹਨਾਂ ਦੇ ਸਾਡੇ ਕੋਲ ਡਰੈਸਿਸ, ਬਾਲ, ਗੁੱਤ, ਸਾਰਾ ਕੁਝ ਡੈਕੋਰ, ਇਹਨਾਂ ਦੇ ਵਸਤਰ ਵਗੈਰਾ ਸਭ ਕੁਝ ਮਿਲ ਜਾਣਗੇ ਜੀ। ਇਹਦੇ ਨਾਲ ਨਾਲ ਆਪਣੇ ਕੋਲ ਮੋਤੀ ਵਾਲੇ ਝੂਲੇ, ਲਾਈਟ ਵਾਲੇ ਝੂਲੇ ਵੀ ਹੈਗੇ ਆ ਜੀ, ਬੈੱਡ ਵੀ ਹੈਗੇ ਆ। ਆਪਣੇ ਕੋਲ ਵੈਰਾਈਟੀ ਦੀ ਕਮੀ ਨਹੀਂ ਮਿਲੂਗੀ ਤੁਹਾਨੂੰ ਕਿਤੇ ਵੀ। ਤੁਸੀਂ ਕਹਿੰਦੇ ਅਸੀਂ ਵਰਿੰਦਾਵਨ ਇਹ ਚੀਜ਼ ਦੇਖੀ ਹੈ, ਸਾਨੂੰ ਦੱਸੋ, ਸਾਡੇ ਕੋਲ ਉਹ ਚੀਜ਼ ਅਵੇਲੇਬਲ ਮਿਲੂਗੀ। ਹੁਣ ਆਹ ਦਿਖਾਣਾ ਚਾਹੂੰਗਾ ਜੀ, ਇਹ ਸਾਰੀਆਂ ਮੂਰਤੀਆਂ, ਜ਼ਰੂਰੀ ਨਹੀਂ ਕ੍ਰਿਸ਼ਨ ਜੀ ਦੀ ਵੀ, ਸਾਡੇ ਪਾ ਰਾਧਾ ਰਾਣੀ ਦੀ ਅਲੱਗ ਤੋਂ, ਸ਼ੇਰਾਂ ਵਾਲੀ ਮਾਤਾ ਦੀ ਕੱਪੜੇ ਮਿਲ ਜਾਣਗੇ, ਵਸਤਰ ਮਿਲ ਜਾਣਗੇ, ਹਨੂਮਾਨ ਜੀ ਦਾ ਚੋਲਾ ਮਿਲ ਜਾਏਗਾ। ਹੋਰ ਬਹੁਤ ਵੈਰਾਈਟੀ ਹੈ, ਜਿਵੇਂ ਹੁਣ ਆਪਾਂ ਮੂਰਤੀਆਂ ਦਿਖਾ ਦੇਣਗੇ ਜੀ। ਇਹ ਲੱਲਾ ਦੀ ਮੂਰਤੀ ਹੈ, ਇਹ ਬਿਲਕੁਲ ਲਾਈਟ ਵੇਟ ਹੈ ਜੀ। ਰਾਧਾ ਰਾਣੀ ਦਾ ਸ਼ਿੰਗਾਰ ਸਾਰਾ ਮਿਲ ਜਾਏਗਾ, ਇੰਕਲੂਡਿੰਗ ਗੁੱਤ, ਹੋਰ ਉਹਨਾਂ ਦੇ ਵਸਤਰ, ਪਰਸ ਮਿਲ ਜਾਏਗਾ ਰਾਧਾ ਰਾਣੀ ਦਾ। ਇੱਕ ਆਹ ਦਿਖਾਊਂਗਾ ਜੀ, ਇਸ ਤਰ੍ਹਾਂ ਦੇ ਝੂਲੇ ਮਿਲ ਜਾਣਗੇ, ਛੋਟੇ ਸਾਈਜ਼ ਤੋਂ ਲੈ ਕੇ ਵੱਡੇ ਸਾਈਜ਼ ਤੱਕ, 6 ਨੰਬਰ ਤੱਕ ਸਾਰੇ ਅਵੇਲੇਬਲ ਹੈ। ਇਸ ਦੇ ਨਾਲ ਨਾਲ ਸਾਡੇ ਕੋਲ ਜਿਵੇਂ ਆਹ ਹੋ ਗਿਆ, ਥੱਲੇ ਵਿਛਾਉਣਾ ਹੋ ਗਿਆ ਜੀ। ਫਿਰ ਬੱਚਿਆਂ ਲਈ ਜਿਵੇਂ ਹੁਣ ਅੱਜ ਕੱਲ੍ਹ ਸਕੂਲਾਂ 'ਚ ਫੰਕਸ਼ਨ ਹੁੰਦੇ ਆ, ਉਹਦੇ ਵਿੱਚ ਕ੍ਰਿਸ਼ਨ ਦੀ ਡਰੈਸਿਸ ਪਾਉਂਦੇ ਆ ਨਿਆਣਿਆਂ ਨੂੰ। ਉਹਦੇ ਲਈ ਮੈਂ ਦਿਖਾਉਣਾ ਚਾਹੁੰਦਾ, ਸਾਡੇ ਕੋਲ ਸਾਰੇ ਸਾਈਜ਼ ਅਵੇਲੇਬਲ ਹੈ। ਪੇਰੈਂਟਸ ਨੂੰ ਸਪੈਸ਼ਲੀ ਸਾਡੇ ਕੋਲ ਆਓ, ਤੁਹਾਨੂੰ ਡਿਸਕਾਊਂਟਡ ਰੇਟ ਤੇ ਸਾਰੀ ਡਰੈਸਿਸ ਮਿਲਣਗੀਆਂ। ਸਾਡੇ ਕੋਲ ਹੋਲਸੇਲ ਦਾ ਵੀ ਕੰਮ ਹੈ, ਰਿਟੇਲ ਦਾ ਵੀ ਕੰਮ ਹੈ। ਇਹ ਸਾਰੇ ਮੁੰਡਿਆਂ ਲਈ ਆ, ਰਾਧਾ ਰਾਣੀ ਦੇ ਸਾਰੇ ਲਹਿੰਗੇ ਹੈ ਜੀ, ਜਿਹੜੀਆਂ ਬੱਚੀਆਂ ਪਾਣਾ ਚਾਹੁੰਦੀਆਂ ਸਕੂਲ 'ਚ। ਜਿੱਦਾਂ ਰਾਧਾ ਰਾਣੀ ਦੇ ਨਾਲ ਨਾਲ ਸ਼ਿੰਗਾਰ ਲਈ ਵੀ ਸਾਰਾ ਸੈੱਟ ਹੈ। ਇਹ ਦੋ ਈਅਰਿੰਗ ਆ ਗਏ, ਟਿੱਕਾ ਆ ਗਿਆ ਗਲੇ ਦਾ ਤੇ ਆ ਦੋ ਬਾਜੂਬੰਦ। ਇਹ ਸਿਰਫ 150 ਰੁਪਏ ਦਾ ਸੈੱਟ ਹੈ। ਸਾਡੇ ਕੋਲ ਡਰੈਸਿਸ ਜਿਹੜੀ ਹੈ ਜੀ ਲੱਡੂ ਗੋਪਾਲ ਜੀ ਦੀ ਸਟਾਰਟਿੰਗ ਹੈਗੀ ਹੈ ਜੀ 30 ਰੁਪਏ ਤੋਂ, 20-30 ਰੁਪਏ ਤੋਂ ਸਟਾਰਟਿੰਗ ਹੈ, ਜ਼ੀਰੋ ਸਾਈਜ਼, ਇੱਕ ਸਾਈਜ਼। ਉਸ ਤੋਂ ਬਾਅਦ ਲਿਮਿਟ ਕੋਈ ਨਹੀਂ ਹੈ ਜੀ, ਜਿੰਨਾ ਤੁਸੀਂ ਗੁੜ ਪਾਈ ਜਾਓਗੇ ਉਨੀ ਮਿਠਾਸ ਵਧੀ ਜਾਊਗੀ। ਉਸ ਹਿਸਾਬ ਨਾਲ ਸਾਡੇ ਕੋਲ ਜਿੱਦਾਂ ਆਹ ਡਰੈਸ ਆ ਗਈ ਜੀ, ਲਟਕਣ ਦੀ ਡਰੈਸ ਅੱਜ ਕੱਲ੍ਹ ਬਹੁਤ ਮਸ਼ਹੂਰ ਹੈ, ਕਾਫੀ ਟ੍ਰੈਂਡ 'ਚ ਹੈ। ਤਾਂ ਇਹ ਸਾਰਾ ਲਟਕਣ ਵਾਲੀ ਡਰੈਸ ਹੈ, ਹੈਵੀ ਵਰਕ ਹੈ। ਇੱਕ ਗੱਲ ਹੋਰ ਦੱਸ ਦੇ ਜੀ, ਕਾਫੀ ਲੋਕ ਕਹਿੰਦੇ ਕਿ ਹੈਵੀ ਡਰੈਸਿਸ ਧੋਂਦੇ ਆ ਤਾਂ ਉਹਨਾਂ ਦੇ ਜਰਕਨ ਗਿਰ ਜਾਂਦੇ ਆ। ਹੈਵੀ ਡਰੈਸਿਸ ਸਿਰਫ ਵਾਟਰ ਵਾਸ਼ ਹੁੰਦੀ ਹੈ, ਡਿਪ ਵਾਸ਼ ਕਰਨੀ ਹੁੰਦੀ ਹੈ। ਕਈ ਲੋਕ ਉਹਨੂੰ ਰਗੜਨ ਲੱਗ ਜਾਂਦੇ ਤਾਂ ਆਬਵੀਅਸਲੀ ਉਹਨਾਂ ਦੇ ਨਗ ਝੜੂਗੇ। ਓਵਰਆਲ ਸਾਡੇ ਕੋਲ ਲੱਡੂ ਗੋਪਾਲ ਜੀ ਦਾ ਸ਼ਿੰਗਾਰ ਵੀ ਕਰਿਆ ਜਾਂਦਾ ਹੈ, ਸ਼ਿੰਗਾਰ ਲਈ ਵੀ ਤੁਸੀਂ ਆ ਸਕਦੇ ਹੋ। ਬਾਕੀ ਡਰੈਸਿਸ ਦੀ ਗਾਰੰਟੀ ਹੈ, ਕਈ ਵਾਰ ਕੋਈ ਡੈਮੇਜ ਹੋ ਜਾਂਦਾ ਹੈ, ਨਗ ਗਿਰ ਜਾਂਦਾ ਹੈ, ਤਾਂ ਅਸੀਂ ਉਹ ਵੀ ਰਿਪੇਅਰ ਕਰਕੇ ਦਿੰਦੇ ਹਾਂ। ਜਿੱਦਾਂ ਬੱਚੇ ਦੇ ਸਕੂਲ 'ਚ ਫੰਕਸ਼ਨ ਹੁੰਦਾ ਜੀ, ਉਹਦੇ ਲਈ ਕਾਨ੍ਹਾ ਜੀ ਦੀ ਡਰੈਸਿਸ, ਰਾਧਾ ਰਾਣੀ ਡਰੈਸਿਸ। ਜਿੱਦਾਂ ਲਹਿੰਗਾ ਆ ਗਿਆ ਜੀ, ਇਹ ਉੱਪਰ ਚੋਲੀ ਆ ਗਈ, ਨੀਚੇ ਪੂਰਾ ਲਹਿੰਗਾ ਆ ਗਿਆ। ਐਦਾਂ ਇਹ ਚੋਲੀ ਆ ਗਈ ਜੀ, ਇਹ ਥ੍ਰੈਡ ਵਰਕ ਚੋਲੀ ਹੈ, ਨੀਚੇ ਕਾਫੀ ਬੜਾ ਲਹਿੰਗਾ ਹੈ ਤੇ ਉਹ ਫੁੱਲੀ ਓਕੇ ਹੈ ਜੀ, ਇਹਦਾ ਪੇਂਟ ਨਹੀਂ ਉਤਰੇਗਾ, ਕੋਈ ਰੰਗ ਨਹੀਂ ਉਤਰੇਗਾ, ਠੀਕ ਹੈ ਜੀ। ਉੱਪਰ ਤੇ ਫੁੱਲ ਕਾਟਨ ਚ ਹੈ ਸਾਰਾ ਡਰੈਸ ਇਹ। ਇਹ ਮੁੰਡਿਆਂ ਲਈ ਹੈ, ਜੋ ਬੱਚੇ ਸਕੂਲ ਚ ਕ੍ਰਿਸ਼ਨ ਜੀ ਬਣਦੇ ਆ, ਉਹਨਾਂ ਲਈ ਧੋਤੀ ਔਰ ਕੁਰਤੇ ਦਾ ਸੈੱਟ ਹੈ ਜੀ। ਇਹਦੇ ਨਾਲ ਆਪਾਂ ਨੂੰ ਸਾਰਾ ਸ਼ਿੰਗਾਰ ਦਾ ਸਮਾਨ ਮਿਲੇਗਾ, ਕੁੜੀਆਂ ਦਾ ਵੀ ਤੇ ਮੁੰਡਿਆਂ ਦਾ ਵੀ। ਇਹਨਾਂ ਨਾਲ ਬੰਸਰੀ ਦਾ ਸੈੱਟ ਹੋ ਗਿਆ, ਇਹਨਾਂ ਨਾਲ ਫੁੱਲਾਂ ਵਾਲੀ ਮਾਲਾ ਦਾ ਸੈੱਟ ਹੋ ਗਿਆ। ਇਹਦੇ ਨਾਲ ਨਾਲ ਤੁਹਾਨੂੰ ਇੱਕ ਨਈ ਆਈਟਮ ਦਿਖਾਣਾ ਚਾਹੁੰਦੇ ਜੀ। ਇਹ ਕਾਨ੍ਹਾ ਜੀ ਦਾ ਬਿਸਤਰ ਆ ਗਿਆ ਜੀ। ਇਹ ਮੈਂ ਦਿਖਾ ਦਿੰਦਾ, ਉੱਪਰ ਫੈਨ ਵੀ ਹੈ, ਲਾਈਟਾਂ ਵੀ ਹੈ ਤੇ ਚਾਰੇ ਪਾਸੇ ਕਰਟਨਸ ਹੈ ਜੀ। ਇਹ ਨਵੀਂ ਆਈਟਮ ਆਈ ਹੈ ਪੰਖੇ ਦੇ ਨਾਲ। ਉਸ ਤੋਂ ਬਾਅਦ ਸਾਡੇ ਕੋਲ ਜੁਗਲ ਜੋੜੀ ਤਿਆਰ ਕਰੇ ਹੋਏ ਵੀ ਹੈਗੇ ਆ ਜੀ, ਸਾਰਾ ਕੁਝ A to Z ਸ਼ਿੰਗਾਰ ਹੋਇਆ ਵਾ। ਇਹ ਦਿਖਾ ਸਕਦੇ ਆ, ਆਪਣੇ ਕੋਲ ਗਈਆਂ ਹੈਗੀਆਂ ਹਰੇਕ ਸਾਈਜ਼ ਦੀ, ਨੀਲਾ ਘੋੜਾ, ਗਈਆਂ ਜੀ, ਛੋਟਾ ਸਾਈਜ਼, ਬੜਾ ਸਾਈਜ਼। ਉਸ ਤੋਂ ਬਾਅਦ ਪਿੱਤਲ ਚ ਹੈਗੇ, ਕਈ ਲੋਕਾਂ ਨੂੰ ਹੁੰਦਾ ਕਿ ਪਿੱਤਲ ਚ ਰੱਖਣੀ, ਉਹ ਵੀ ਹੈਗੇ ਜੀ। ਇੱਕ ਆਹ ਚੀਜ਼ ਆਈ ਹੈ ਜੀ ਨਵੇਂ ਗੋਲਡਨ ਮੁਕਟ। ਆਪਣੇ ਪਾਸ ਚੱਲਦੇ ਆ ਸਾਰੇ ਗੱਤੇ ਦੇ ਮੁਕਟ, ਇਹ ਦੇਖੋ ਜੀ, ਇਹ ਗੋਲਡਨ ਮੁਕਟ ਹੈ, ਸਾਰਾ ਮੈਟਲ ਚ ਹੈ ਜੀ ਇਹ। ਇਹ ਨਵੀਂ ਵੈਰਾਈਟੀ ਆਈ ਹੈ। ਬਾਕੀ ਆਪਣੇ ਕੋਲ ਇੱਕ ਆਇਆ ਜੀ ਸ਼ੰਖ ਸਟੈਂਡ, ਇਹ ਵੀ ਕਾਫੀ ਨਵੀਂ ਆਈਟਮ ਹੈ। ਲੋਕਾਂ ਦੇ ਘਰ 'ਚ ਸ਼ੰਖ ਹੁੰਦੇ ਆ, ਉਹ ਨੀਚੇ ਰੱਖਣੇ ਪੈਂਦੇ ਆ। ਇਹ ਸ਼ੰਖ ਸਟੈਂਡ ਹੈ ਤੇ ਕੁਝ ਏਦਾਂ ਰੱਖਿਆ ਜਾਊਗਾ ਜੀ। ਇਹ ਸ਼ੰਖ ਸਟੈਂਡ ਆ ਗਿਆ ਜੀ। ਬਾਕੀ ਆਪਣੇ ਕੋਲ ਲਾਈਟਾਂ ਵਾਲੇ ਝੂਲੇ ਵੀ ਹੈਗੇ ਆ। ਇੱਕ ਮੈਂ ਤੁਹਾਨੂੰ ਝੂਲਾ ਦਿਖਾਣਾ ਚਾਹੁੰਦਾ, ਪਿੱਛੇ ਪਿਆ ਜੀ।
ਸਾਰਾ ਗੋਲਡਨ ਵਰਕ ਹੈ ਜੀ, ਨਾਲ ਲਟਕਣ ਹੈ ਤੇ ਫੁੱਲੀ ਵਾਸ਼ੇਬਲ ਹੈ, ਤੁਸੀਂ ਧੋ ਸਕਦੇ ਹੋ ਇਹਨੂੰ ਜਿੱਦਾਂ ਮਰਜ਼ੀ। ਸਾਡਾ ਜੋ ਐਡਰੈਸ ਹੈ ਜੀ, ਉਹ ਹੈਗਾ ਰਿੱਕੀ ਦੀ ਹੱਟੀ, ਮਾਤਾ ਰਾਣੀ ਚੌਂਕ, ਕੁਰਾਲੀ। ਸਾਡਾ ਫੋਨ ਨੰਬਰ ਹੈਗਾ ਜੀ 9815120805। ਜਾਂਦੇ ਜਾਂਦੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਜੀ, ਜੋ ਵੀ ਇਸ ਵੀਡੀਓ ਨੂੰ, A DHIMAN CHANNEL ਨੂੰ ਫੋਲੋ ਕਰੇਗਾ, ਵੀਡੀਓ ਨੂੰ ਸ਼ੇਅਰ ਕਰੇਗਾ, ਸਾਰੇ ਡਿਸਕਾਊਂਟ ਸਿਰਫ ਉਸੇ ਬੰਦੇ ਲਈ ਐਪਲੀਕੇਬਲ ਹੈ। ਵੀਡੀਓ ਨੂੰ ਤਿੰਨ ਜਗ੍ਹਾ ਸ਼ੇਅਰ ਕਰੋ ਜੀ, A DHIMAN CHANNEL ਨੂੰ ਫੋਲੋ ਕਰੋ ਵੱਧ ਤੋਂ ਵੱਧ, ਉਸ ਤੋਂ ਬਾਅਦ ਤੁਹਾਨੂੰ ਸਾਰੇ ਡਿਸਕਾਊਂਟ ਮਿਲ ਜਾਣਗੇ ਜੀ। ਜਿੱਦਾਂ 500 ਦੀ ਸ਼ਾਪਿੰਗ ਤੇ 10% ਡਿਸਕਾਊਂਟ, 1000 ਦੀ ਸ਼ਾਪਿੰਗ ਤੇ ਮਾਲਾ ਕੰਗਣ ਫ੍ਰੀ ਤੇ ਨਾਲ 10% ਡਿਸਕਾਊਂਟ ਕੰਟੀਨਿਊਸ ਮਿਲੇਗਾ ਜੀ। ਜਿਨ੍ਹਾਂ ਨੇ ਪੂਰਾ ਸੈੱਟ ਲੈਣਾ ਜੀ, ਡਰੈਸ ਵਿਦ ਝੂਲਾ, ਉਹਨਾਂ ਲਈ 20% ਡਿਸਕਾਊਂਟ ਹੈ ਜੀ। ਐਦਾਂ ਸਾਡੇ ਕੋਲ ਹੋਰ ਬਹੁਤ ਆਫਰਸ ਨੇ, ਪਰ ਆਫਰਸ ਉਹਨਾਂ ਲਈ ਨੇ ਜਿਹੜੇ A DHIMAN CHANNEL ਨੂੰ ਫੋਲੋ ਕਰਨਗੇ ਤੇ ਸਾਡੀ ਵੀਡੀਓ ਸ਼ੇਅਰ ਕਰਨਗੇ। Thank you so much.